ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਆਪਣੇ ਬਾਰੇ ਦੱਸ ਦਿਆਂ, ਮੇਰਾ ਜਿਹੜਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦਾ ਰਹਿਣ ਵਾਲਾ। ਬਹੁਤ ਸਾਰੀਆਂ ਭੈਣਾਂ ਇੰਡੀਆ ਦੇ ਵਿੱਚ ਬੈਠ ਕੇ ਦੇਖਦੀਆਂ, ਬਹੁਤ ਸਾਰੀਆਂ ਭੈਣਾਂ ਬਾਹਰਲੀਆਂ ਕੰਟਰੀਆਂ ਵਿੱਚ ਬੈਠ ਕੇ ਦੇਖਦੀਆਂ, ਤਾਂ ਬਹੁਤ ਸਾਰਾ ਪਿਆਰ ਭੇਜ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਤੇ ਬਾਕੀ ਜੇ ਕਿਸੇ ਵੀ ਭੈਣ ਨੇ ਕੈਨੇਡਾ ਦੇ ਵਿੱਚ ਕੱਪੜਾ ਜਿਹੜਾ ਕੋਈ ਸਮਾਉਣਾ ਹੈ ਨਾ, ਉੱਥੇ ਮੇਰੀ ਭੈਣ ਹੈਗੀ ਆ। ਜੇ ਕਿਸੇ ਭੈਣ ਨੇ ਉਹਨਾਂ ਦਾ ਐਡਰੈਸ ਜਾਂ ਫੋਨ ਨੰਬਰ ਲੈ ਕੇ ਉਹਨਾਂ ਨਾਲ ਗੱਲਬਾਤ ਕਰਨੀ ਹੁੰਦੀ ਹੈ ਤਾਂ ਤੁਸੀਂ ਮੇਰੇ ਨਾਲ ਇੱਕ ਵਾਰੀ ਸੰਪਰਕ ਕਰਕੇ ਉਹਨਾਂ ਦਾ ਐਡਰੈਸ ਲੈ ਸਕਦੇ ਹੋ। ਤੇ ਜਾਂ ਕਿਸੇ ਭੈਣ ਨੇ ਬਾਹਰਲੀ ਕੰਟਰੀ ਦੇ ਵਿੱਚ ਕੁੜਤੇ ਪਜਾਮੇ ਵਗੈਰਾ ਬਣਵਾਉਣੇ ਆ, ਇੱਧਰ ਵੀ ਬੈਠ ਕੇ ਨਾਪ ਆਨਲਾਈਨ ਫੋਨ 'ਤੇ ਨਾਪ ਹੋ ਜਾਊਗਾ। ਕੁੜਤੇ ਪਜਾਮੇ ਆਪਣੇ ਕੋਲ ਕੱਪੜਾ ਸਾਰੇ ਤਰ੍ਹਾਂ ਦਾ ਹੁੰਦਾ, ਇੱਕ ਵਾਰੀ ਨਿਗਾਹ ਮਰਾ ਦਈਏ ਤੁਹਾਡੀ, ਹੈ ਨਾ। ਪੱਗਾਂ, ਕੁੜਤੇ ਪਜਾਮੇ ਸਾਰਾ ਕੁਝ ਆਪਣੇ ਕੋਲੇ ਹੁੰਦਾ ਗਾ, ਫੁੱਲ ਗਾਰੰਟੀ ਉਹ ਕੱਪੜੇ ਦੀ। ਤੇ ਤੁਸੀਂ ਕੀ ਕਰਨਾ, ਪੇਮੈਂਟ ਆਨਲਾਈਨ ਕਰਕੇ ਆਪਣਾ ਆਰਡਰ ਬੁੱਕ ਕਰਾ ਸਕਦੇ ਹੋ। ਕੁੜਤੇ ਪਜਾਮੇ ਛੋਟੇ ਬੱਚਿਆਂ ਤੋਂ ਲੈ ਕੇ ਵੱਡੇ ਭਰਾਵਾਂ ਦੇ ਵੀ ਬਣਵਾ ਸਕਦੇ ਹੋ। ਲੇਡੀਜ਼ ਕੱਪੜਾ ਤੁਹਾਨੂੰ ਆਪ ਭੇਜਣਾ ਪਊ। ਜੇ ਤੁਸੀਂ ਲੇਡੀਜ਼ ਕੱਪੜਾ ਬਣਵਾਉਣਾ ਚਾਹੁੰਦੇ ਹੋ ਤਾਂ ਲੇਡੀਜ਼ ਕੱਪੜਾ ਤੁਹਾਨੂੰ ਖਰੀਦ ਕੇ ਸਾਡੇ ਐਡਰੈਸ 'ਤੇ ਪਹੁੰਚਦਾ ਕਰ ਦਿਓ, ਉਹ ਵੀ ਅਸੀਂ ਬਣਾ ਕੇ ਦੁਬਾਰੇ ਕੋਰੀਅਰ ਕਰਵਾ ਦਿਆਂਗੇ। ਤੇ ਅੱਜ ਜਿਹੜਾ ਆਪਾਂ ਟੌਪਿਕ ਲੈ ਕੇ ਆਏ ਆ ਉਹ ਲੇਡੀਜ਼ ਸਲਵਾਰ ਦਾ ਵੀ 2 ਮੀਟਰ 70 ਪੁਆਇੰਟ ਕੱਪੜਾ, 2.5 ਮੀਟਰ ਤੋਂ ਹਲਕਾ ਜਿਹਾ ਵੱਧ ਆ, ਕਿਵੇਂ ਸਲਵਾਰ ਉਹਦੀ ਕੱਟਣੀ ਆ। ਮੈਂ ਨਿਸ਼ਾਨ ਪਹਿਲਾਂ ਚੱਕ ਲਏ। ਪਹਿਲਾਂ ਆਪਾਂ ਇਹਦਾ ਕਾਣ ਕੱਢ ਲਏ ਸੀ। ਸਲਵਾਰ ਦੀ ਲੰਬਾਈ ਜਿਹੜੀ ਹੈਗੀ ਉਹ 34.5 ਇੰਚ ਆ। ਆਹ ਲਓ, 6 ਇੰਚ ਫੀਤਾ ਕੱਢ ਲੈਣਾ। 34.5, 37.5 ਬਣਦਾ ਸੀ, ਆਪਾਂ ਕਿੰਨਾ ਰੱਖਿਆ? 38.5। ਸਲਵਾਰ ਨੂੰ ਮੂਹਰੋਂ ਚੱਕਾਂਗੇ। ਸਲਵਾਰ ਦੀ ਜਿਹੜੀ ਮੂਹਰੀ ਤਿਆਰ ਆ ਉਹ ਹੈਗੀ 14, ਆਪਾਂ ਰੱਖਿਆ ਇਹਨੂੰ 12, 12 ਤੇ 12। 2 ਇੰਚ ਘੱਟ ਰੱਖਿਆ ਕਰੋ, ਜਿੰਨਾ ਪਹੁੰਚਾ ਹੁੰਦਾ ਨਾ ਉਹ ਤੋਂ 2 ਇੰਚ ਘੱਟ। ਉਹਦੇ ਵਿੱਚ ਚੰਗੀ ਤਰ੍ਹਾਂ ਪੈਣੇ ਚਾਹੀਦੇ ਪਹੁੰਚਿਆਂ ਦੇ ਵਿੱਚ, ਫੱਟਿਆਂ ਦੇ ਵਿੱਚ ਕੁੰਦੇ, ਤਾਂ ਕਿ ਸਲਵਾਰ ਘੁੰਮੇ ਨਾ। ਕੰਨੀ ਕੱਢਾਂਗੇ ਸਭ ਤੋਂ ਪਹਿਲਾਂ। ਕੰਨੀ ਹਰ ਇੱਕ ਚੀਜ਼ ਦੀ ਕੱਢਣੀ, ਭਾਵੇਂ ਕੁੜਤਾ ਪਜਾਮਾ ਆਪਾਂ ਕੱਟਣਾ, ਭਾਵੇਂ ਲੇਡੀ ਸੂਟ, ਕੰਨੀ ਲਾਜ਼ਮੀ ਕੱਢਿਆ ਕਰੋ। ਹੁਣ ਆਪਾਂ ਸਲਵਾਰ ਦੀ ਜਿਹੜੀ ਲੰਬਾਈ ਹੈ ਬਿਲਕੁਲ ਸਹੀ ਰੱਖਾਂਗੇ, ਕਿੰਨੀ ਆਪਾਂ ਨੂੰ ਚਾਹੀਦੀ ਹੈ। ਆਹ ਵਾਲਾ ਪਾਸਾ ਆ ਗਿਆ ਨੀਚੇ, ਇੱਥੇ ਆਪਾਂ ਟੱਕ ਲਾ ਦੇਣੇ ਵੀ ਆਪਾਂ ਨੂੰ ਪਤਾ ਭੁਲੇਖਾ ਨਾ ਲੱਗੇ, ਹਨਾ, ਵੀ ਹੇਠਲਾ ਪਾਸਾ ਕਿਹੜਾ, ਪਹੁੰਚੇ ਵਾਲਾ ਪਾਸਾ ਆ ਗਿਆ। ਹੁਣ ਜਿਹੜੀ ਸਲਵਾਰ ਆ ਉਹ 6 ਇੰਚ ਫੀਤਾ ਕੱਢਤਾ ਬੈਲਟ ਦਾ, ਤਾਂ ਸਲਵਾਰ ਦੀ ਲੰਬਾਈ ਕਿੰਨੀ ਆ? 34.5 ਤੇ 3 37.5। ਇੱਥੋਂ ਭਾਵੇਂ ਤੁਸੀਂ ਚਾਕ ਨਾਲ ਨਿਸ਼ਾਨ ਲਾ ਲਿਆ ਕਰੋ ਪਹਿਲਾਂ, ਐਂ ਗਲਾਈ ਲੋਟਣ। ਆਹ ਚੀਜ਼ ਜਿਹੜੀ ਆਪਣੀ ਬਿਲਕੁਲ ਇੱਥੇ ਸੈਂਟਰ 'ਚ ਆਊਗੀ, ਜਿਵੇਂ ਪਜਾਮੇ ਦੀ ਆਉਂਦੀ ਐਂ ਸਲਵਾਰ ਖੜੀ ਖੜੀ ਰਹੂਗੀ ਅੱਗੋਂ ਸਟਰੇਟ ਬਿਲਕੁਲ, ਤੇ ਅੱਡੀਆਂ ਤੇ ਜਾ ਕੇ ਬੈਕ ਤੋਂ ਜਿਹੜੀ ਆਪਾਂ ਡਾਊਨ ਕਰਨੀ ਹੈ ਉਹ ਮੈਂ ਦੂਸਰੇ ਪੱਲਿਆਂ 'ਚ ਤੁਹਾਨੂੰ ਦੱਸੂਗੀ ਕਿਵੇਂ ਕਰਨੀ ਹੈ। ਹਾਂ ਠੀਕ ਆ।
ਆਹ ਆਪਣੇ ਸਲਵਾਰ ਦੇ ਫੱਟੇ ਕਹਿ ਲਓ ਤੁਸੀਂ, ਕੁਛ ਵੀ ਜੋ ਕਹਿੰਦੇ ਆ ਨਾ, ਆਪਦੇ ਆਪਦੇ ਏਰੀਏ ਦੀ ਬੋਲੀ ਹੁੰਦੀ ਆ, ਉਵੇਂ ਤੁਸੀਂ ਕਹਿ ਸਕਦੇ ਹੋ। ਤੇ ਆਹ ਨਾਲ ਹੀ ਇਹਦੇ ਬਿਲਟ ਨਿਕਲ ਆਊਗੀ ਇੱਥੋਂ। ਬਿਲਟ ਹੈਗੀ ਇਸ ਪੈਨ ਦੀ 24.5 ਇੰਚ ਤਿਆਰ, ਆਪਾਂ ਕਿੰਨੀ ਰੱਖਾਂਗੇ? 25.5 ਇੰਚ। ਬੈਲਟ ਦੀ ਚੌੜਾਈ ਕਿੰਨੀ ਪਾਵਾਂਗੇ? 6.5। ਇੱਥੋਂ ਵੀ 6.5, ਇੱਥੋਂ ਵੀ 6.5। ਠੀਕ ਆ, ਦੋ ਤਿੰਨ ਥਾਂ ਨਿਸ਼ਾਨ ਲਾ ਲਿਆ ਕਰੋ। ਬਾਕੀ ਜੇ ਕਿਸੇ ਵੀ ਚੀਜ਼ ਦੀ ਨਹੀਂ ਸਮਝ ਆਉਂਦੀ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਮੈਨੂੰ ਕਮੈਂਟ ਕਰਕੇ ਦੱਸ ਦਿਆ ਕਰੋ, ਫਿਰ ਮੈਂ ਉਸ ਚੀਜ਼ ਤੇ ਜ਼ਿਆਦਾ ਧਿਆਨ ਲਾ ਕੇ ਚੰਗੀ ਤਰ੍ਹਾਂ ਸਮਝਾਉਣ ਦੀ ਕੋਸ਼ਿਸ਼ ਕਰਦਾ ਵੀ ਤੁਸੀਂ ਕਿਤੇ ਉਲਝੋ ਨਾ, ਹਨਾ। ਜੇ ਤੁਹਾਨੂੰ ਮੇਰਾ ਤਰੀਕਾ ਵਧੀਆ ਲੱਗਦਾ ਫਿਰ ਤੁਸੀਂ ਮੇਰੇ ਤਰੀਕੇ ਨਾਲ ਕੱਟਣੀ ਆ, ਨਹੀਂ ਫਿਰ ਜੇ ਤੁਹਾਡੇ ਸਮਝ ਨਹੀਂ ਆਉਂਦੀ ਫਿਰ ਨਹੀਂ ਤੁਸੀਂ ਉਵੇਂ ਉਹ ਕੱਟਣਾ, ਹਨਾ। ਨਹੀਂ ਗਲਤ ਹੋ ਜਾਂਦੀ ਕਿ ਸਲਵਾਰ ਨੀਵੀਂ ਹੋਈ ਤਾਂ ਕੋਈ ਡਰ ਨਹੀਂ, ਉੱਚੀ ਹੋਈ ਫਿਰ ਦਿੱਕਤ ਆਊਗੀ। ਬਾਕੀ ਜਿਹੜਾ ਕੱਪੜਾ ਬਚ ਗਿਆ ਆਪਾਂ ਇਹਨੂੰ ਦੂਹਰਾ ਕਰ ਲੈਣਾ ਇਸ ਤਰ੍ਹਾਂ। ਸਾਰਾ ਕੱਪੜਾ ਆਪਾਂ ਨੇ ਦੂਹਰਾ ਕਰ ਲਿਆ। ਹਾਂ, ਸਭ ਤੋਂ ਪਹਿਲਾਂ ਆਪਾਂ ਕੱਟਾਂਗੇ ਕੰਨੀ। ਕੰਨੀ ਆਪਾਂ ਤਾਂ ਕੱਟਦੇ ਆ ਵੀ ਕਈ ਵਾਰੀ ਕੀ ਹੁੰਦਾ, ਸਿਉਣ ਤੋਂ ਬਾਅਦ ਸਲਵਾਰ ਦੀਆਂ ਕੰਨੀਆਂ ਖਿੱਚ ਮਾਰਨ ਲੱਗ ਜਾਂਦੀਆਂ, ਸਿਉਣਾ ਉਹ ਭੈੜੀਆਂ ਲੱਗਦੀਆਂ, ਤਾਂ ਕਰਕੇ ਕੰਨੀ ਤਾਂ ਕੱਟਦੇ ਹੁੰਦੇ ਆਪਾਂ, ਹਨਾ। ਤੇ ਨਾਲੋਂ ਹੀ ਆਪਾਂ ਇਹਦੇ ਨਾਲਾ ਕੱਢ ਦਾਂਗੇ। ਆਹ ਲਓ, ਆਪਣਾ ਨਾਲ ਹੀ ਨਾਲਾ ਆ ਗਿਆ। ਹੁਣ ਜਿਹੜੀ ਸਲਵਾਰ ਦੀ ਲੰਬਾਈ ਆ ਉਹ 34.5 ਤਿਆਰ ਆ ਸਣੇ ਬੈਲਟ ਦੇ। 6 ਇੰਚ ਫੀਤਾ ਕੱਢ ਲਿਆ, 34.5 3, 37.5, ਇੰਨਾ ਤਾਂ ਆਪਾਂ ਨੂੰ ਚਾਹੀਦਾ ਹੀ ਆ। 2 ਇੰਚ ਆਪਾਂ ਵੱਧ ਰੱਖਾਂਗੇ ਸਲਵਾਰ ਨੂੰ ਡਾਊਨ ਕਰਨ ਵਾਸਤੇ ਅੱਡੀਆਂ ਤੋਂ। ਆਹ 2 ਇੰਚ ਆਪਣਾ ਜਿਹੜਾ ਘੱਟ ਸੀਗਾ, 2 ਇੰਚ ਤਾਂ ਉਧਰੋਂ ਘੱਟ ਸੀ ਫੱਟਿਆਂ ਤੋਂ, ਕਿਉਂਕਿ ਮੂਹਰੀ 14 ਆਪਾਂ 12 ਰੱਖੀ ਸੀ, 2 ਇੰਚ ਉਹ ਘੱਟ ਆ, 2 ਇੰਚ ਸਲਾਈਆਂ ਦਾ ਟੋਟਲ ਕਿੰਨਾ ਹੋ ਗਿਆ? 4, 4 ਦਾ ਅੱਧ ਹੋ ਗਿਆ 2। ਆਹ ਇੱਥੇ ਆ ਕੇ ਕਈ ਭੈਣਾਂ ਉਲਝ ਜਾਂਦੀਆਂ, ਕਈਆਂ ਨੂੰ ਤਾਂ ਸਮਝ ਆ ਗਈ, ਕਈਆਂ ਨੂੰ ਹਜੇ ਤੱਕ ਨਹੀਂ ਆਈ। ਜਿਹੜੀਆਂ ਭੈਣਾਂ ਨੂੰ ਨਹੀਂ ਸਮਝ ਆਈ ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਮੈਨੂੰ ਦੱਸਿਆ ਕਰੋ, ਫਿਰ ਮੈਂ ਇਹਨੂੰ ਚੰਗੀ ਤਰ੍ਹਾਂ ਸਮਝਾਉਣ ਦੀ ਕੋਸ਼ਿਸ਼ ਕਰੂੰਗਾ। ਬਾਕੀ ਮੈਂ ਨਾਲ ਨਾਪ ਦੀ ਵੀਡੀਓ ਵੀ ਪਾ ਦੂੰਗਾ, ਫਿਰ ਤੁਸੀਂ ਜੇ ਤੁਹਾਡੀ ਲੰਬਾਈ 34.5 ਆ ਫਿਰ ਤੁਸੀਂ ਕੱਟ ਕੇ ਦੇਖੋਗੇ, ਤੁਹਾਨੂੰ ਸੌਖਾ ਪਤਾ ਲੱਗ ਜੂ, ਹਨਾ। ਪਹਿਲਾਂ ਆਪਾਂ ਇਹਦੀ ਕੰਨੀ ਲਾ ਲਈਏ। ਆਹ ਚੀਜ਼ ਦੇਖ ਲਿਆ ਕਰੋ, ਕਈ ਵਾਰੀ ਇੱਕ ਪੱਲਾ ਛੋਟਾ ਵੱਡਾ ਹੁੰਦਾ ਨਾ, ਆਪਾਂ ਛੋਟੇ ਦੇ ਨਿਸ਼ਾਨ ਲਾ ਲਿਆ ਕਰੋ। 6 ਇੰਚ ਫੀਤਾ ਕੱਢ ਲਿਆ, 34.5 ਲੰਬਾਈ ਆ, 37.5 ਤਾਂ ਆਪਾਂ ਨੂੰ ਚਾਹੀਦੀ ਸੀਗੀ, 2 ਇੰਚ ਆਪਾਂ ਵੱਧ ਰੱਖਿਆ। ਕਿਉਂ ਚਾਹੀਦੀ ਸੀ ਤੁਹਾਨੂੰ ਉਹ ਵੀ ਦੱਸ ਦਿੰਦਾ ਮੈਂ। 2 ਇੰਚ ਨੇਫਾ ਮੁੜ ਜੂਗਾ, 1 ਇੰਚ ਸਿਉਣਾ ਚ ਆ ਜੂਗਾ। ਜਿਹੜੀ ਸਲਵਾਰ ਦੀ ਬਿਲਟ ਆ ਉਹ ਬਣ ਕਰਕੇ ਆਪਣੀ 3.5 3.75 ਹੀ ਤਿਆਰ ਹੋਊਗੀ। ਬਾਕੀ ਸਾਰਾ ਜਦੋਂ ਸਲਵਾਰ ਬਣ ਗਈ, ਬਾਅਦ ਘੱਟ ਕਰਕੇ ਜਦੋਂ ਆਪਾਂ ਚੈੱਕ ਕਰਾਂਗੇ ਤਾਂ ਹਲਕਾ ਮੋਟਾ ਵਧੂਗਾ ਨਹੀਂ, ਬਿਲਕੁਲ ਪੂਰਾ ਪੂਰਾ ਹੀ ਆਉਂਦਾ ਗਾ, ਨਾ ਉਹ ਵਧੇ ਨਾ ਉਹ ਘਟੇ।
ਆਹ ਟੱਕ ਲਾ ਲਿਆ ਆਪਾਂ ਇੱਧਰੋਂ ਫੜ ਕੇ, ਇਵੇਂ ਇੱਧਰੋਂ ਫੜ ਕੇ ਆਹ ਚੀਜ਼ ਬਣ ਗਈ, ਠੀਕ ਆ। ਆਪਣੇ ਮੂਹਰੇ ਵਿਛਾ ਲੈਣਾ ਐਂ ਕਰਕੇ। ਜੇ ਕਿਸੇ ਭੈਣ ਨੂੰ ਬਿਨਾਂ ਕੁੰਦਿਆਂ ਤੋਂ ਸਲਵਾਰ ਕੱਟਣੀ ਹੈ, ਜਿਹਨੂੰ ਪਠਾਨੀ ਸਲਵਾਰ ਕਹਿੰਦੇ ਆ, ਹਨਾ, ਉਹ ਵੀ ਮੈਨੂੰ ਦੱਸ ਦਿਆ ਕਰੋ, ਕਿਉਂਕਿ ਆਪਾਂ ਕੱਟਦੇ ਰਹਿੰਦੇ ਹੈਗੇ, ਫਿਰ ਉਹਦੀ ਵੀਡੀਓ ਦੁਬਾਰੇ ਪਾ ਦਿਆਂਗੇ। ਲਓ ਜੀ, ਹੁਣ ਸੌਖਾ ਹੋ ਜਾਊਗਾ ਥੋੜ੍ਹਾ ਹੋਰ ਵੀ। ਇਹ ਲੰਬਾਈ ਆਪਾਂ ਬਾਅਦ ਚ ਰੱਖਾਂਗੇ, ਪਹਿਲਾਂ ਝੋਲੀ ਸੈੱਟ ਕਰਾਂਗੇ ਜੀ। ਚਾਰੇ ਲੜ ਇੱਕੋ ਜਿਹੇ ਕਰਕੇ ਚੰਗੀ ਤਰ੍ਹਾਂ। ਸਲਵਾਰ ਦੀ ਜਿਹੜੀ ਝੋਲੀ ਆ ਉਹ ਇੱਥੋਂ ਆਪਾਂ ਰੱਖਾਂਗੇ 10.5 ਇੰਚ ਕਟਾਈ ਦੀ, ਠੀਕ ਆ। 10.5 ਇੰਚ ਝੋਲੀ ਰੱਖੀ ਹੈ। ਚਾਰੇ ਲੜ ਚੈੱਕ ਕਰ ਲਓ ਵੀ ਇੱਕੋ ਹੀ ਹੈ ਨਾ, ਬਿਲਕੁਲ ਸਿੱਧਾ ਕੱਟਾਂਗੇ। ਹਾਂ, ਆਹ ਕੱਪੜਾ ਵੀ ਆਪਾਂ ਸਾਈਡ ਤੇ ਰੱਖਤਾ। ਹੁਣ ਆਪਾਂ ਲੰਬਾਈ ਇਹਦੀ ਸਹੀ ਕਰਕੇ ਕਿਵੇਂ ਸਲਵਾਰ ਨੂੰ ਅੱਡੀਆਂ ਤੋਂ ਡਾਊਨ ਕਰਨਾ, ਪੂਰਾ ਧਿਆਨ ਦੇ ਨਾਲ ਦੇਖੋ। ਫਿਰ ਵੀ ਨਹੀਂ ਸਮਝ ਆਉਂਦੀ ਕੋਈ ਗੱਲ ਨਹੀਂ, ਇੱਕ ਵਾਰੀ ਨਹੀਂ ਆਉਂਦੀ, ਦੋ ਵਾਰੀ, ਚਾਰ ਵਾਰੀ, ਜਿੰਨੇ ਵਾਰੀ ਮਰਜ਼ੀ ਤੁਸੀਂ ਪੁੱਛ ਸਕਦੇ ਹੋ, ਹਨਾ। 6 ਇੰਚ ਫੀਤਾ ਮੈਂ ਕੱਢ ਲਿਆ। ਸਲਵਾਰ ਦੀ ਜਿਹੜੀ ਲੰਬਾਈ ਆ ਤਿਆਰ ਉਹ 34.5 ਆ, ਆਪਾਂ ਕਿੰਨੀ ਰੱਖਣੀ ਸੀ? 37.5। ਆਹ ਕੱਪੜਾ ਆਪਣੇ ਕੋਲੇ ਫਾਲਤੂ ਆ ਨਾ, ਇਹਨੂੰ ਹੁਣ ਮੈਂ ਤੁਹਾਨੂੰ ਦੱਸੂ ਵੀ ਕਿਵੇਂ ਆਪਾਂ ਨੂੰ ਸ਼ੇਪ ਦੇਣੀ। ਇੱਥੋਂ ਧਰ ਲਿਆ ਕਰੋ ਫੱਟੀ ਐ। ਜਿਹੜੀਆਂ ਭੈਣਾਂ ਕੋਲੇ ਆ ਦੋ ਫੱਟੀਆਂ ਹੈ ਨਹੀਂ, ਉਹ ਜ਼ਰੂਰ ਲਿਆ ਕੇ ਰੱਖੋ ਘਰੇ, ਇਹਨਾਂ ਬਿਨਾਂ ਸੂਟ ਕੱਟਿਆ ਨਹੀਂ ਜਾਂਦਾ ਗਾ ਫਿਰ ਬਿਲਕੁਲ ਸਹੀ। ਇਹ ਆਹ ਲਓ। ਆਹ ਪਾਸਾ ਜਿਹੜਾ ਆਪਣਾ ਇਹ ਅੱਡੀਆਂ ਵਾਲਾ ਪਾਸਾ, ਆਹ ਪਾਸਾ ਜਿਹੜਾ ਆਹ ਇਹ ਇੱਥੇ ਆ ਜਾਊਗਾ। ਸਲਵਾਰ ਅੱਗੋਂ ਖੜੀ ਰਹੂਗੀ ਤੇ ਅੱਡੀਆਂ ਜਿਹੜੀਆਂ ਆਪਣੀਆਂ ਨੰਗੀਆਂ ਰਹਿੰਦੀਆਂ ਸੀ ਉਹ ਢੱਕੀਆਂ ਜਾਣਗੀਆਂ, ਬਿਲਕੁਲ ਸਹੀ ਆ। ਉਹ ਪੌੜੀਆਂ ਹੀ ਵਧੀਆ ਬਣਨਗੀਆਂ ਤਾਂ ਅੱਡੀਆਂ ਢੱਕੀਆਂ ਢੱਕੀਆਂ ਰਹਿਣਗੀਆਂ। ਇਹ ਆਹ ਨਾ ਕੋਈ ਵਲ ਪਾਉਣ ਦੇ ਵਿੱਚ ਦਿੱਕਤ ਆਵੇ, ਠੀਕ ਆ। ਲਓ ਜੀ, ਨਾਲ ਆ ਗਿਆ ਆਪਣਾ ਆ ਪਹੁੰਚਾ ਹੇਠਾਂ ਲਾਉਣ ਨੂੰ ਕੱਪੜਾ ਆ ਗਿਆ, ਬੈਲਟ ਆ ਗਈ, ਠੀਕ ਆ। ਆਹ ਆ ਗਈ ਸਲਵਾਰ ਦੇ ਫੱਟੇ। ਇੱਕ ਵਾਰੀ ਮੈਂ ਤੁਹਾਨੂੰ ਦੁਬਾਰੇ ਨਾਪ ਦਿਖਾ ਦਿਆਂ, ਮੈਂ ਬਾਕੀ ਵੀਡੀਓ ਦੇ ਵਿੱਚ ਵੀ ਪਾ ਦੂੰਗਾ। ਸਲਵਾਰ ਦੀ ਜਿਹੜੀ ਲੰਬਾਈ ਮੇਰੀ ਆ ਲਿਖੀ ਹੁੰਦੀ ਹੈ 34.5, ਸਣੇ ਬੈਲਟ ਤੇ ਲਿਖੀ ਹੁੰਦੀ ਤਿਆਰ। ਇਸੇ ਤਰ੍ਹਾਂ ਹੀ ਬੈਲਟ ਤਿਆਰ ਆ, ਇਸੇ ਤਰ੍ਹਾਂ ਹੀ ਪਹੁੰਚਾ ਤਿਆਰ ਆ, ਠੀਕ ਆ। ਫਿਰ ਵੀ ਜੇ ਕਿਸੇ ਭੈਣ ਨੂੰ ਨਾ ਸਮਝ ਆਵੇ ਤਾਂ ਤੁਸੀਂ ਫੋਨ ਕਰਕੇ ਪੁੱਛ ਸਕਦੇ ਹੋ। ਜਿਨ੍ਹਾਂ ਭੈਣਾਂ ਨੇ ਮੈਨੂੰ ਫੋਨ ਕਰਨਾ ਉਹ ਕਿਰਪਾ ਕਰਕੇ ਸ਼ਾਮ ਨੂੰ 8 ਵਜੇ ਤੋਂ ਬਾਅਦ ਫੋਨ ਕਰਿਆ ਕਰੋ, ਉਦੋਂ ਬਿਲਕੁਲ ਫ੍ਰੀ ਹੋ ਜਾਂਦੇ ਆ। ਫਿਰ ਭਾਵੇਂ ਤੁਸੀਂ 10 ਮਿੰਟ ਵੱਧ ਵੀ ਗੱਲ ਕਰ ਲਓਗੇ ਤਾਂ ਵੀ ਪੂਰੀ ਗੱਲ ਵੀ ਸੁਣੀ ਜਾਂਦੀ ਹੈ, ਮੈਨੂੰ ਵੀ ਸਮਝ ਤੁਹਾਡੀ ਸੌਖੀ ਆ ਜਾਊਗੀ, ਤੁਹਾਨੂੰ ਮੇਰੀ ਵੀ ਸਮਝ ਸੌਖੀ ਆ ਜਾਊ, ਠੀਕ ਆ। ਬਾਕੀ ਮਿਲਦੇ ਹਾਂ ਜਲਦੀ ਨਵੀਂ ਵੀਡੀਓ ਲੈ ਕੇ। ਧੰਨਵਾਦ, ਸਤਿ ਸ੍ਰੀ ਅਕਾਲ।